ਪਹਿਲਾਂ ਸੱਦਿਆ ਸੀ, ਉਹ ਪਿੰਡ ਵੀ ਆਈ ਸੀ ਅਤੇ ਮੈਨੂੰ ਤਾਂ ਨਹੀਂ ਮਿਲੀ, ਮੈਂ ਐਵੇਂ ਕਹਿ ਦਿਆਂ।
ਇੱਥੇ ਮਹਿਰੋਂ ਪਿੰਡ।
ਹਾਂ, ਆਈ ਸੀਗੀ ਅਤੇ ਉਹਨੂੰ ਸਮਝਾਇਆ ਸੀ ਇੱਥੇ ਕ ਇਹ ਗੱਲ ਕਨੀ ਕਹਿ ਕੇ ਗਈ, ਮੰਨ ਕੇ ਵੀ ਗਈ ਹੈ ਵੀ ਮੈਂ ਨਹੀਂ ਹੁਣ ਇੱਦੂ ਗਾਂਹ ਨੂੰ ਕਰਦੀ ਇਹੋ ਜਿਹਾ ਕੁਛ। ਉਦੋਂ ਹਟ ਵੀ ਗਈ ਸੀ ਕਿ ਮੈਂ ਸੁਣਦਾ ਵਿੱਚੋਂ ਹਟ ਵੀ ਗਈ ਸੀ, ਦੁਬਾਰਾ ਫੇਰ ਪਤਾ ਨਹੀਂ ਇਹਨੇ ਸ਼ੁਰੂ ਸ਼ੁਰੂ ਕਰ ਲਿਆ। ਇਹ ਗੁਰੂਆਂ ਦੇ ਪੀਰਾਂ ਦੀ ਧਰਤੀ ਹੈ, ਇੱਥੇ ਇਹੋ ਜਿਹਾ ਕੁਛ ਨਹੀਂ ਚੱਲਣਾ, ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਅਸੀਂ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਵੀ ਮਾੜੀਆਂ ਚੰਗੀਆਂ ਫਿਲਮਾਂ ਬਣਾ ਕੇ, ਵੀਡੀਓ ਬਣਾ ਕੇ ਲੋਕਾਂ ਨੂੰ ਦਿਖਾਉਂਦੇ ਆ, ਕਰਦੇ ਆ। ਪਹਿਲਾਂ ਤਾਂ ਉਹਨਾਂ ਨੂੰ ਮਹਾਰਾਜ ਮੱਤ ਬਖਸ਼ਣ ਵੀ ਉਹ ਨਾ ਇਹ ਕੁਛ ਕਰਨ ਕੀ,
ਦੋ ਪੱਖ, ਇੱਕ ਪੱਖ ਇਹ ਹੈ, ਕਹਿ ਰਹੇ ਲੋਕ ਕਹਿੰਦੇ ਕਿ ਬਹੁਤ ਵਧੀਆ ਹੋਇਆ ਜੋ ਹੋਇਆ, ਇਹਦਾ ਕੰਟੈਂਟ ਇਹੋ ਜਿਹਾ ਸੀ, ਇਹੋ ਜਿਹੀਆਂ ਵੀਡੀਓ ਸੀ, ਅਸ਼ਲੀਲ ਵੀਡੀਓ ਸੀ, ਬੱਚਿਆਂ ਨੂੰ ਨਾਲ ਲੈ ਕੇ ਬਣਾਉਂਦੀ ਸੀ, ਉਹ ਗੰਦ ਮੰਦ ਸਾਡੇ ਬੱਚੇ ਦੇਖਦੇ ਸੀ, ਲੋਕ ਕਹਿੰਦੇ ਠੀਕ ਹੋਇਆ। ਪਰ ਕੁਛ ਤਬਕਾ ਇਹ ਕਹਿ ਰਿਹਾ ਕਿ ਕਿਸੇ ਦੀ ਜਾਨ ਲੈਣ ਦਾ ਅਧਿਕਾਰ ਕਿਸੇ ਬੰਦੇ ਨੂੰ ਨਹੀਂ ਹੈ।
ਕਿਉਂਕਿ ਉਹ ਉਹ ਕਰਦੇ ਆ, ਸਾਡੇ ਬੱਚੇ ਇਹ ਕੰਮ ਅਗਾਂਹ ਫਿਰ ਉਹਨਾਂ ਨੂੰ ਰੋਕਦੇ ਆ, ਉਹਦੇ ਵਿੱਚ ਮੁਸੀਬਤਾਂ ਤਾਂ ਖੜ੍ਹੀਆਂ ਮਾਂ ਪਿਓ ਨੂੰ ਹੁੰਦੀਆਂ, ਕਿਉਂਕਿ ਇਹ ਰੋਕਦੇ ਆ, ਉਹ ਕਰਨੋਂ ਨਹੀਂ ਹਟਦੇ, ਇਹ ਰੋਕਣੋਂ ਨਹੀਂ ਹਟਦੇ ਅਤੇ ਮੁਸੀਬਤਾਂ ਮਾਂ ਪਿਓ ਨੂੰ ਖੜ੍ਹੀਆਂ ਹੁੰਦੀਆਂ। ਉਹ ਸੁਧਰ ਜਾਣ ਨਾ, ਉਹ ਚੰਗੇ ਕੰਮ ਕਰ ਲੈਣ, ਚੰਗੇ ਕੰਮ ਨੂੰ ਕੋਈ ਰੋਕਦਾ ਨਹੀਂ ਹੈਗਾ। ਕੌਰ ਨਾਂ ਜਿਹੜਾ ਹੈਗਾ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਜਿਹੜਾ ਇਹ ਬਖਸ਼ਿਆ ਸਿੰਘ ਅਤੇ ਕੌਰ, ਇਹਦੀ ਬੜੀ ਇਹਦੇ ਪਿੱਛੇ ਆਪਦੇ ਪਰਿਵਾਰ ਵਾਰਤੇ ਇਹਨਾਂ ਚੀਜ਼ਾਂ ਪਿੱਛੇ ਹੁਣ ਕੌਰ ਲਾ ਕੇ ਨਾ ਕਰਨਾ ਕੁਛ, ਇਹ ਚੰਗੀ ਗੱਲ ਤਾਂ ਨਹੀਂ ਗੀ। ਵੀ ਚਾਹੇ ਕੋਈ ਚੰਗਾ ਕਰੀ ਜਾਂਦਾ, ਚਾਹੇ ਕੋਈ ਮਾੜਾ ਕਰੀ ਜਾਂਦਾ, ਉਹ ਪੰਜਾਬ ਦਾ ਧੀ ਪੁੱਤ ਆ, ਉਹਨੂੰ ਸਭ ਤੋਂ ਪਹਿਲਾਂ ਹਰ ਇੱਕ ਕੁੜੀ ਨੂੰ ਭੈਣ ਕਹਿੰਦਾ। ਉਹ ਭੈਣ ਕਹਿ ਕੇ deepika luthra ਨੂੰ ਬੁਲਾਇਆ, ਸਿਰ 'ਤੇ ਉਹਦੇ ਚੁੰਨੀ ਦਿੱਤੀ ਹੈ, ਭੈਣ ਕਹਿ ਕੇ ਹੀ ਹੋ ਸਕਦਾ ਇਹਨੂੰ ਕਮਲ ਕੌਰ ਨੂੰ ਬੁਲਾਇਆ ਹੋਵੇ। ਮੇਰੇ ਘਰ ਦਾ ਛੇਆਂ ਮਹੀਨਿਆਂ ਦਾ ਬਿੱਲ ਪਿਆ ਦੇਣ ਵਾਲਾ, ਉਹ ਮੈਂ ਆਪਦੀ ਇੱਧਰੋਂ ਮਿਹਨਤ 'ਚੋਂ ਦੇਣਾ, ਅੰਮ੍ਰਿਤਪਾਲ ਦੇ ਪੈਸਿਆਂ ਦਾ ਨਹੀਂ ਦੇਣਾ। ਜੇ ਅੰਮ੍ਰਿਤਪਾਲ ਕੋਲੇ ਪੈਸੇ ਹੋਣਗੇ ਵੀ ਅਸੀਂ ਨਹੀਂ ਵਰਤਦੇ, ਨਾ ਜੀ ਨਾ ਨਾ।
ਕੱਲ੍ਹ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਕਮਲ ਕੌਰ ਦੀ ਡੈੱਡ ਬੋਡੀ ਮਿਲਦੀ ਹੈ ਗੱਡੀ ਦੇ ਵਿੱਚੋਂ। ਉਸ ਤੋਂ ਬਾਅਦ ਉਹ ਮੁੱਦਾ ਬਹੁਤ ਭਖਦਾ ਹੈਗਾ, ਲਗਾਤਾਰ ਉਸ ਦੀਆਂ ਵੱਖੋ ਵੱਖਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਕਮਲ ਕੌਰ ਜਾਣੀ ਜਾਂਦੀ ਸੀ ਆਪਦੇ ਘਟੀਆ ਕੰਟੈਂਟ ਕਰਕੇ, ਆਪਦੇ ਅਸ਼ਲੀਲ ਕੰਟੈਂਟ ਕਰਕੇ, ਜਿਹਦੇ ਕਰਕੇ ਉਸਨੇ ਬਹੁਤ ਸਾਰੇ ਫੋਲੋਅਰ ਬਣਾਏ, ਚਾਰ ਲੱਖ ਦੇ ਕਰੀਬ ਫੋਲੋਅਰ ਸੀ। ਪਰ ਉਹ ਸਾਰੇ ਫੋਲੋਅਰ ਬਣਾਏ ਕਿਵੇਂ? ਉਹ ਗੰਦ ਪ੍ਰਮੋਟ ਕਰਕੇ, ਉਹ ਜਿੰਨੀਆਂ ਅਸ਼ਲੀਲ ਵੀਡੀਓ ਸੀ ਉਹ ਪ੍ਰਮੋਟ ਕੀਤੀਆਂ ਔਰ ਉਸ ਤੋਂ ਬਾਅਦ ਉਹ ਸਾਰੀਆਂ ਵੀਡੀਓਜ਼ ਜਿਹੜੀਆਂ ਸ਼ੇਅਰ ਲੋਕ ਕਰਦੇ ਗਏ ਅਤੇ ਫਿਰ ਫੋਲੋਅਰ ਬਣਦੇ ਗਏ। ਪਰ ਜਦੋਂ ਉਸ ਦਾ ਕਤਲ ਹੁੰਦਾ ਤਾਂ ਵੱਖੋ ਵੱਖਰੀਆਂ ਚਰਚਾਵਾਂ ਚੱਲਦੀਆਂ ਅਤੇ ਫਿਰ ਨਾਮ ਆਉਂਦਾ ਕੱਲ੍ਹ ਸ਼ਾਮ ਨੂੰ Amritpal Singh Mehron ਦਾ। bhaiamritpalsinghmehron, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖਿਆ ਹੋਊਗਾ, ਬਹੁਤ ਸਾਰੀਆਂ ਚਰਚਾਵਾਂ ਉਹਨਾਂ ਦੇ ਨਾਂ ਨਾਲ ਜੁੜਦੀਆਂ ਰਹਿੰਦੀਆਂ ਨੇ। ਅੱਜ ਪੁਲਿਸ ਦੇ ਵੱਲੋਂ ਦੋ ਜਣਿਆਂ ਨੂੰ, ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਾ ਔਰ ਉਹਨਾਂ ਦੇ ਨਾਂ ਹੇਠ ਇਹ ਜ਼ਿੰਮੇਵਾਰੀ ਲਈ ਗਈ ਕਿ ਇਹ ਕਤਲ ਜਿਹੜਾ ਅਸੀਂ ਕੀਤਾ ਗਾ। ਤਾਂ ਅੱਜ ਪਹਿਲੀ ਵਾਰ ਕੈਮਰੇ 'ਤੇ Amritpal Singh Mehron ਦੇ ਪਿਤਾ ਆਉਣਗੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ ਕਿ ਆਖਰਕਾਰ ਅੰਮ੍ਰਿਤਪਾਲ ਮਹਿਰੋਂ ਕਿਵੇਂ ਦਾ ਸੀ ਬਚਪਨ ਦੇ ਵਿੱਚ ਔਰ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ।
ਅੰਕਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਇਹੀ ਕਿ Amritpal Singh Mehron ਬਚਪਨ ਦੇ ਵਿੱਚ ਕਿਵੇਂ ਸੀ?
ਬਹੁਤ ਵਧੀਆ ਸੀ, ਚੰਗਾ ਸੁਭਾਅ ਸੀ ਅਤੇ ਥੋੜ੍ਹਾ ਜਿਹਾ ਨਿੱਡਰ ਸੀਗਾ, ਜਿਵੇਂ ਬੱਚਾ ਕੋਈ ਬੇਡਰ ਜਿਹਾ ਹੁੰਦਾ ਇਸ ਤਰ੍ਹਾਂ ਦਾ ਸੀਗਾ ਅਤੇ ਬਹੁਤ ਵਧੀਆ ਸੁਭਾਅ ਸੀ ਲੋਕਾਂ ਨਾਲ, ਬਹੁਤ ਵਧੀਆ ਮੇਲ ਜੋਲ, ਬਹੁਤ ਚੰਗੇ ਸੀਗੇ। ਮਤਲਬ ਐਂ ਨਹੀਂ ਸੀ ਬਾਹਰ ਅੰਦਰ ਜਾਂ ਕਿਸੇ ਨਾਲ ਜਾਂ ਮੰਡੀਰ 'ਚ ਬੈਠਣਾ ਕਰਨਾ, ਕੋਈ ਐਸੀ ਗੱਲ ਨਹੀਂ ਸੀਗੀ ਅਤੇ ਚੰਗਾ ਸੀ ਸੁਭਾਅ, ਵਧੀਆ। ਹੁਣ ਵੀ ਸੁਭਾਅ ਵਧੀਆ, ਹੁਣ ਵੀ ਕੋਈ ਮਾੜਾ ਨਹੀਂ ਗਾ ਸੁਭਾਅ। ਅਤੇ ਮੇਰੇ ਨਾਲ ਤਾਂ ਵੈਸੇ ਹੁਣ ਪਹਿਲੀ ਤਰੀਕ ਤੋਂ ਲੈ ਕੇ ਕੋਈ ਹੋਈ ਨਹੀਂ ਸੀ ਗੱਲਬਾਤ। ਉਹ ਆਪਦੀ ਉਹਦੀ ਮਾਤਾ ਨੇ ਜਾਣਾ ਸੀਗਾ ਬਾਹਰ ਨੂੰ, ਉਹਨੂੰ ਚੜ੍ਹਾਉਣ ਗਿਆ ਸੀ ਪਹਿਲੀ ਤਰੀਕ ਨੂੰ। ਮੈਂ ਤਾਂ ਇੱਥੇ ਕੰਮ 'ਤੇ ਸੀਗਾ। ਹੁਣ ਤੁਸੀਂ ਮੇਰੇ ਕੋਲ ਪਿੰਡ ਤੋਂ ਵੀਹ ਕਿਲੋਮੀਟਰ ਦੂਰ ਆਏ ਆ ਅਤੇ ਪਹਿਲੀ ਤਰੀਕ ਨੂੰ ਗਏ ਆ ਦੁਪਹਿਰੇ ਕਿਤੇ, ਉਹਦੀ ਮਾਤਾ ਨੇ ਬਾਹਰ ਜਾਣਾ ਸੀਗਾ ਉਹਨੂੰ ਚੜ੍ਹਾਉਣ, ਅਤੇ ਉਦੋਂ ਬਾਅਦ ਨਹੀਂ ਨਾ ਘਰੇ ਆਇਆ, ਉਦੋਂ ਬਾਅਦ ਨਾ ਮੇਰੇ ਨਾਲ ਗੱਲ ਹੋਈ ਆ ਕੋਈ ਉਹਦੀ।
ਅੱਛਾ ਜੀ, ਊਂ ਸੁਭਾਅ ਕਿਵੇਂ ਦਾ ਹੁੰਦਾ? ਕਿਉਂਕਿ ਬੰਦਾ ਇਹ ਹੁੰਦਾ ਕਿ ਬਚਪਨ ਦੇ ਵਿੱਚ ਆਸੇ-ਪਾਸੇ ਤੇ ਹੋਰ ਵੀ ਅ, ਯਾਰ ਦੋਸਤ ਹੁੰਦੇ ਨੇ, ਉਹਨਾਂ ਨਾਲ ਖੇਡਦਾ ਹੁੰਦਾ, ਜਾਂ ਕਈ ਵਾਰ ਹੁੰਦਾ ਕਿ ਬੰਦਾ ਕੋਈ ਜਿੱਦੀ ਸੁਭਾਅ ਦਾ ਹੁੰਦਾ ਸ਼ੁਰੂ ਤੋਂ। ਕਿਵੇਂ ਦਾ ਸੁਭਾਅ ਸੀ ਆਸੇ-ਪਾਸੇ ਪਿੰਡ ਦੇ ਵਿੱਚ ਉਸਦਾ, ਬੱਚਿਆਂ ਦੇ ਨਾਲ, ਦੂਜੇ ਯਾਰਾਂ ਦੋਸਤਾਂ ਨਾਲ ਕਿਵੇਂ ਦੀ ਉਹਨੇ ਨੇੜਤਾ ਸੀ?
ਬਹੁਤ ਵਧੀਆ ਨੇੜਤਾ ਵੀਰੇ, ਹੱਸ ਖੇਡੇ ਵਾਲਾ ਵਧੀਆ ਵਧੀਆ ਸੁਭਾਅ ਸੀਗਾ। ਜਾਣੀ ਜੇ ਜਿਹੜੇ ਜਿਹੜੇ ਪਾਸੇ ਨੂੰ ਉਹ ਤੁਰਿਆ, ਜਿਹੜਾ ਇਹਦੇ ਸੁਭਾਅ ਦਾ ਕਾਰਨ ਆ, ਇਹ ਇਹਦਾ ਕਾਰਨ ਕੁਛ ਮੈਂ ਤਾਂ ਹੋਰ ਮੰਨਦਾ ਵੀ ਅਸੀਂ ਗੁਰਸਿੱਖ ਪਰਿਵਾਰ ਨੂੰ ਮਤਲਬ ਬਿਲੋਂਗ ਕਰਦੇ ਹਾਂ, ਵੀ ਹੈ ਅਸੀਂ ਮੁਸਲਮਾਨਾਂ ਦਾ ਸਾਡਾ ਮਤਲਬ ਜਨਮ ਆ ਮੁਸਲਮਾਨ ਘਰਾਣੇ 'ਚ, ਅਤੇ ਅਸੀਂ ਸਿੱਖ ਧਰਮ ਨੂੰ ਅਪਣਾਇਆ ਹੋਇਆ, ਗੁਰੂ ਘਰ ਨੂੰ ਮੰਨਦੇ ਹਾਂ, ਛੇਵੇਂ ਪਾਤਸ਼ਾਹ ਨੂੰ ਮੰਨਦੇ ਹਾਂ। ਜਦੋਂ ਇਹਦਾ ਜਨਮ ਹੋਇਆ, ਇਹ ਤੋਂ ਵੱਡੀਆਂ ਤਿੰਨ ਬੇਟੀਆਂ ਸੀਗੀਆਂ, ਅਤੇ ਜਦੋਂ ਇਹਦਾ ਜਨਮ ਹੋਇਆ ਤਾਂ ਇਹਦੇ ਸੁਭਾਅ ਨੂੰ ਤਾਂ ਮੈਂ ਇਹੀ ਸਮਝਦਾ ਵੀ ਮੈਂ ਗੁਰੂ ਘਰੋਂ ਗੁੜ੍ਹਤੀ ਲਿਆ ਕੇ ਕੁੰਭ ਦੇ ਜਲ ਦੀ ਇਹਨੂੰ ਦਿੱਤੀ ਸੀ, ਅਤੇ ਉੱਥੇ ਫਿਰ ਉਹਦੇ ਵਿੱਚ ਪਾਣੀ ਦੇ ਵਿੱਚ ਬਾਣੀ ਅਤੇ ਬਾਣੀ ਦੇ ਨਾਲ ਅਗਾਂਹ ਹੁਣ ਬਾਣਾ ਜੁੜ ਗਿਆ, ਅਤੇ ਇਹਦਾ ਸੁਭਾਅ ਦਾ ਤਾਂ ਫਿਰ ਫਰਕ ਪੈਣਾ ਹੀ ਸੀ, ਕਿਉਂਕਿ ਛੇਵੇਂ ਪਾਤਸ਼ਾਹ ਦਾ ਸਥਾਨ ਆ ਅਤੇ ਛੇਵੇਂ ਪਾਤਸ਼ਾਹ ਤਾਂ ਆਪ ਹੀ ਸਤਿਗੁਰੂ ਪੂਰੇ ਸੀਗੇ, ਜਿੱਧਰ ਨੂੰ ਜਾਂਦੇ ਸੀਗੇ ਕੋਈ ਉਹਨਾਂ ਕਿਸੇ ਪਾਸੋਂ ਹਰੇ ਨਹੀਂ ਸੀਗੇ। ਅਤੇ ਮੈਂ ਤਾਂ ਇਹੀ ਸਮਝਦਾ ਵੀ ਜਿਹੜੇ ਇਹਦੇ ਸੁਭਾਅ ਇਸ ਤਰ੍ਹਾਂ ਦੇ ਬਣੇ ਆ, ਵੀ ਜਿਹੜੇ ਲੋਕ ਇਹੋ ਜਿਹਾ ਕੁਛ ਕਰਦੇ ਆ ਉਹਨਾਂ ਦੇ ਉੱਤੇ ਇਹ ਇਹੋ ਜਿਹਾ ਕੁਛ ਕਰਦਾ, ਅਤੇ ਮੈਨੂੰ ਤਾਂ ਲੱਗਦਾ ਉਹੀ ਸਤਿਗੁਰੂ ਦੀ ਇਹ ਹੈਗੀ ਆ ਦੇਣ। ਅਤੇ ਮੈਂ ਤਾਂ ਆਪ ਮਿਹਨਤੀ ਹੈਗਾ, ਬਸ ਮੈਂ ਤਾਂ ਆਪਦੀ ਮਿਹਨਤ ਕਰਨ ਆਉਂਦਾ ਇੱਥੇ। ਕੰਮ ਚੱਲਦਾ ਤੁਹਾਡੇ ਸਾਹਮਣੇ, ਲੱਗੇ ਮਿਸਤਰੀ ਲੱਗੇ ਨਾਲ, ਮੈਂ ਲੱਗਿਆ ਹੋਇਆ। ਮੇਰਾ ਤਾਂ ਕੰਮ ਨਾਲ ਹੀ ਆ ਮਤਲਬ ਸਾਰਾ ਮੈਂ।
ਇੱਕ ਕਿਰਤੀ ਪਰਿਵਾਰ ਚੋਂ ਕਹਿ ਸਕਦੇ ਹਾਂ ਆਪਾਂ, ਇੱਕ ਕਿਰਤੀ ਪਰਿਵਾਰ ਜਿਹੜਾ ਫਲਸਫਾ ਸੀ ਸਾਡੇ ਗੁਰੂ ਸਾਹਿਬ ਦਾ ਕਿ ਕਿਰਤ ਕਰੋ, ਵੰਡ ਛਕੋ।
ਹਾਂਜੀ ਹਾਂਜੀ, ਬਿਲਕੁਲ ਜੀ, ਕਿਰਤ ਕਰਨ ਵਾਲੀ ਆ। ਕੋਈ ਸਾਡੇ ਕੋਲ ਜ਼ਮੀਨ ਜਾਇਦਾਦ ਨਹੀਂ, ਕੋਈ ਕੁਛ ਨਹੀਂ, ਬਸ ਅਸੀਂ ਕਿਰਤ ਕਰਦੇ ਹਾਂ। ਕਿਰਤ ਸਾਡੀ, ਕੰਮ ਕਾਰੋਬਾਰ ਸ ਮੇਰਾ ਵਧੀਆ ਹੈਗਾ, ਅਤੇ ਠੇਕੇਦਾਰੀ ਕੰਮ ਆ ਮੇਰਾ, ਚੰਗੇ ਪੰਜ ਦਸ ਬੰਦੇ ਵੀ ਨਾਲ ਕੰਮ ਕਰਦੇ ਆ ਮੇਰੇ, ਅਤੇ ਕਿਰਤ ਨਾਲ ਹੀ ਆ ਸਾਰਾ। ਮੇਰਾ ਤਾਂ ਕਿਰਤ ਵੱਲ ਹੀ ਧਿਆਨ ਹੈਗਾ ਸਾਰਾ।
ਅੰਕਲ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਮੈਂ ਇਸ ਵਕਤ ਤਾਂ ਹੁਣ ਅਸੀਂ ਤਿੰਨੇ ਹੀ ਆ, ਬੇਟੀਆਂ ਵਿਆਹੀਆਂ ਹੋਈਆਂ ਅਤੇ ਵੱਡਾ ਬੇਟਾ ਵੀ ਵਿਆਹਿਆ ਹੋਇਆ, ਉਹ ਅਲੱਗ ਰਹਿੰਦਾ। ਵੱਡਾ ਬੇਟਾ ਤਾਂ ਸ਼ੁ ਕਾਫੀ ਚਿਰ ਤੋਂ ਅੱਡ ਰਹਿੰਦਾ, ਉਹਦਾ ਅੱਡ ਘਰ ਆ। ਅਤੇ ਅਸੀਂ ਤਿੰਨੇ ਹੀ ਆ, ਇਹਦੀ ਮਾਂ ਹੈ, ਮੈਂ ਅਤੇ ਇਹ ਆ, ਅਤੇ ਬਸ, ਹੋਰ ਤਾਂ ਨਹੀਂ।
ਵੱਡਾ ਬੇਟਾ ਬਾਹਰ ਆ ਕਿ ਇੱਥੇ?
ਨਹੀਂ, ਇੱਥੇ ਹੀ ਹੈ ਜੀ, ਆ ਮਿਸਤਰੀ ਦਾ ਕੰਮ ਹੀ ਕਰਦਾ ਉਹ ਵੀ। ਹੂੰ, ਉਹ ਸ਼ਹਿਰ 'ਚ ਦਿਹਾੜੀ ਦਿਹੂੜੀ ਕਰਦਾ ਅਤੇ ਵਿੱਚ
ਦੋਨਾਂ ਭਰਾਵਾਂ ਦੀ ਕਿਵੇਂ ਦੀ ਬੌਂਡਿੰਗ ਆ?
ਠੀਕ ਆ। ਵੈਸੇ ਉਹ ਕਰੀਮ ਕਰੀਮ ਸ਼ੇਪ ਆ, ਮਤਲਬ ਉਹ ਮੋਨਾ ਹੈਗਾ ਅਤੇ ਇਹ ਗੁਰਸਿੱਖ। ਇਹ ਥੋੜ੍ਹਾ ਫਿਰ ਕਹਿੰਦਾ ਵੀ ਹੈ ਵੀ ਜੇ ਮਤਲਬ ਕੇਸ ਦਾੜੀ ਰੱਖਣ ਨੂੰ, ਉਹ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੇ। ਫਿਰ ਇਹ ਆਪਸ ਮੇਂ ਉਹ ਇਹਨਾਂ ਦੀ ਉਵੇਂ ਬਹਿ ਕੇ ਗੱਲਬਾਤ ਇੱਕ ਦੂਜੇ ਨਾਲ ਭਰਾਵਾਂ ਵਾਲੀ ਬਹਿ ਕੇ ਉਵੇਂ ਨਹੀਂ, ਊਂ ਅਣਬਣ ਵੀ ਕੋਈ ਨਹੀਂ ਅਤੇ ਪਰ ਐਂ ਵੀ ਨਹੀਂ ਹੈਗਾ ਵੀ ਮੈਂ ਵੀ ਉਹ ਵੱਡੇ ਭਰਾ ਦਾ ਘਰ ਆ ਵੀ ਉੱਧਰ ਜਾਊਗਾ ਆਊਗਾ ਇਹ ਬੈਠੂਗਾ, ਐਂ ਨਹੀਂ। ਹਾਂ, ਉਹ ਵਿਆਹਿਆ ਹੋਇਆ, ਉਹਦੇ ਦੋ ਬੱਚੇ ਆ।
ਅੱਛਾ, ਉਹ ਵਿਆਹ ਹੋ।
ਹਾਂਜੀ।
ਅੱਛਾ ਅੰਕਲ ਜੀ, Amritpal Mehron ਦਾ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਪਹਿਲੀ ਵਾਰ ਉਹ ਮਤਲਬ ਜਦੋਂ ਘਰੋਂ ਨਿਕਲਿਆ, ਜਦੋਂ ਇੱਧਰਲੇ ਪਾਸੇ ਆਇਆ, ਜਦੋਂ ਇੰਸਟਾਗ੍ਰਾਮ 'ਤੇ ਮਤਲਬ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਲੱਗਿਆ, ਤੁਹਾਨੂੰ ਕਦੋਂ ਪਤਾ ਲੱਗਿਆ ਉਹ ਗੱਲਾਂ?
ਦੇਖੋ ਜੀ, ਗੱਲ ਲੰਮੀ ਹੋ ਜੇ ਹੋਈ ਜਾਂਦੀ ਹੈ ਵੀ ਮੈਂ ਨਹੀਂ ਚਾਹੁੰਦਾ ਵੀ ਮੈਂ ਕੋਈ ਉਹਨਾਂ ਦੀ ਗੱਲ ਦੇ ਵਿੱਚ ਕੋਈ ਇੰਟਰਫੇਅਰ ਕਰਾਂ, ਕਿਉਂਕਿ ਉਹਨਾਂ ਦਾ ਕੰਮ ਕੀ ਕਰਦਾ ਮਹਾਰਾਜ ਚੰਗਾ ਹੀ ਕਰਾਵੇ, ਆਪਾਂ ਤਾਂ ਕਹਿੰਦੇ ਹਾਂ ਲੋਕਾਂ ਨੂੰ ਵੀ ਸੁਮੱਤ ਬਖਸ਼ੇ ਵੀ ਜਿਹੜਾ ਇਹ ਕੁਛ ਕਰਦੇ ਆ ਲੋਕ, ਕੁੜੀਆਂ ਕਰੀ ਜਾਂਦੀਆਂ, ਬੰਦੇ ਕਰੀ ਜਾਂਦੇ ਆ, ਵੀ ਮਾੜੀਆਂ ਚੰਗੀਆਂ ਫਿਲਮਾਂ ਬਣਾ ਕੇ, ਵੀਡੀਓ ਬਣਾ ਕੇ ਲੋਕਾਂ ਨੂੰ ਦਿਖਾਉਂਦੇ ਆ, ਕਰਦੇ ਆ। ਪਹਿਲਾਂ ਤਾਂ ਉਹਨਾਂ ਨੂੰ ਮਹਾਰਾਜ ਮੱਤ ਬਖਸ਼ਣ ਵੀ ਉਹ ਨਾ ਇਹ ਕੁਛ ਕਰਨ। ਕੀ ਹੈ ਇਹ ਗੁਰੂਆਂ ਦੇ ਪੀਰਾਂ ਦੀ ਧਰਤੀ ਹੈ, ਇੱਥੇ ਇਹੋ ਜਿਹਾ ਕੁਛ ਨਹੀਂ ਚੱਲਣਾ, ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਅਸੀਂ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਵੀ ਇਹ ਕੰਮ ਤੁਸੀਂ ਨਾ ਕਰੋ, ਕਿਉਂਕਿ ਉਹ ਉਹ ਕਰਦੇ ਆ, ਸਾਡੇ ਬੱਚੇ ਇਹ ਕੰਮ ਅਗਾਂਹ ਫਿਰ ਉਹਨਾਂ ਨੂੰ ਰੋਕਦੇ ਆ, ਉਹਦੇ ਵਿੱਚ ਮੁਸੀਬਤਾਂ ਤਾਂ ਖੜ੍ਹੀਆਂ ਮਾਂ ਪਿਓ ਨੂੰ ਹੁੰਦੀਆਂ, ਕਿਉਂਕਿ ਇਹ ਰੋਕਦੇ ਆ, ਉਹ ਕਰਨੋਂ ਨਹੀਂ ਹਟਦੇ, ਇਹ ਰੋਕਣੋਂ ਨਹੀਂ ਹਟਦੇ ਅਤੇ ਮੁਸੀਬਤਾਂ ਮਾਂ ਪਿਓ ਨੂੰ ਖੜ੍ਹੀਆਂ ਹੁੰਦੀਆਂ। ਉਹ ਸੁਧਰ ਜਾਣ ਨਾ, ਉਹ ਚੰਗੇ ਕੰਮ ਕਰ ਲੈਣ, ਚੰਗੇ ਕੰਮ ਨੂੰ ਕੋਈ ਰੋਕਦਾ ਨਹੀਂ ਹੈਗਾ, ਠੀਕ ਹੈ ਨਾ। ਅਤੇ ਮੈਂ ਕਹਿੰਦਾ ਵੀ ਨਹੀਂ, ਇਸ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਗਾ ਜਿਹੜਾ ਇਹ ਲੋਕ ਕਰਦੇ ਆ।
ਤੁਸੀਂ ਕਮਲ ਕੌਰ ਦੇ ਕਤ/ਲ ਨੂੰ ਕਿਵੇਂ ਦੇਖਦੇ ਹੋ?
ਕਮਲ ਕੌਰ ਦੇ ਕਤ/ਲ ਨੂੰ ਆਏ ਆ ਜੀ, ਉਹਨੂੰ ਸਮਝਾ
ਹਾਲਾਂਕਿ ਉਹਦਾ ਨਾਂ ਤਾਂ ਚਲੋ ਉਹੀ ਆਪਣਾ ਸੀਗਾ ਚੰਦਨ ਕੋ ਤਿਵਾੜੀ, ਇਹੋ ਜਿਹਾ ਨਾਂ ਸੀ, ਕੰਚਨ ਤਿਵਾੜੀ ਨਾਂ ਸੀ ਉਹਦਾ, ਪਰ ਉਹਨੇ ਵਾਇਰਲ ਹੋਣ ਦੇ ਲਈ ਇਹ ਨਾਂ ਵਰਤਿਆ।
ਚਲੋ ਉਹਨੇ ਨਾਂ ਰੱਖ ਲਿਆ ਜੀ, ਹੁਣ ਇੱਥੇ ਰੋਕ ਟੋਕ ਤਾਂ ਕੋਈ ਹੈ ਨਹੀਂ ਗੀ। ਕੌਰ ਨਾਂ ਜਿਹੜਾ ਹੈਗਾ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਜਿਹੜਾ ਇਹ ਬਖਸ਼ਿਆ ਸਿੰਘ ਅਤੇ ਕੌਰ, ਇਹਦੀ ਬੜੀ ਇਹਦੇ ਪਿੱਛੇ ਆਪਦੇ ਪਰਿਵਾਰ ਵਾਰਤੇ ਇਹਨਾਂ ਚੀਜ਼ਾਂ ਪਿੱਛੇ ਹੁਣ ਕੌਰ ਲਾ ਕੇ ਨਾ ਕਰਨਾ ਕੁਛ, ਇਹ ਚੰਗੀ ਗੱਲ ਤਾਂ ਨਹੀਂ ਗੀ। ਪਰ ਜਿਹੜਾ ਉਹਦਾ ਕਤ/ਲ ਹੋਇਆ, ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਕਿਸੇ ਦੀ ਜਾਨ ਚਲੀ ਜਾਵੇ, ਪਰ ਜੇ ਹੁਣ ਕੋਈ ਬੰਦਾ ਨਹੀਂ ਉਸ ਗੱਲ ਤੋਂ ਸੁਧਰਦਾ ਹੀ ਨਹੀਂ ਹੈਗਾ ਤਾਂ ਅਕਸਰ ਕੋਈ ਉਹਦੇ ਪਾਪਾਂ ਦਾ ਜਿਹੜਾ ਭਾਂਡਾ ਹੁੰਦਾ ਉਹ ਭਰ ਜਾਂਦਾ, ਫਿਰ ਉਹ ਪਰਮਾਤਮਾ ਨੇ ਉਹਦਾ ਤਾਂ ਕੋਈ ਹੱਲ ਕਰਨਾ। ਮੈਂ ਨਹੀਂ ਚਾਹੁੰਦਾ ਵੀ ਇਹ ਕਰਦੇ ਜਾਂ ਕੋਈ ਹੋਰ ਕਰਦੇ, ਵੀ ਪਾਪ ਜ਼ਿਆਦਾ ਕੋਈ ਕਿਸੇ ਤਰ੍ਹਾਂ ਦਾ ਵੀ ਪਾਪ ਨਹੀਂ ਕਮਾਉਣਾ ਚਾਹੀਦਾ, ਸੁਧਰ ਜਾਣਾ ਚਾਹੀਦਾ।
ਲੋਕ ਕਹਿ ਰਹੇ ਨੇ ਕਿ ਉਹਨਾਂ ਦਾ ਪਰਿਵਾਰ ਚੱਲਦਾ ਸੀਗਾ, ਪਰ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਪਰਿਵਾਰ ਹੀ ਉਹਦੇ ਮ, ਸੋ ਕੰਮ ਨਾਲ ਚੱਲਦਾ ਸੀ ਕਮਲ ਕੌਰ ਦੇ ਨਾਲ, ਹੁਣ ਪਰਿਵਾਰ ਨਹੀਂ ਕੋਈ ਚੱਲੂਗਾ। ਉਹ ਕਹਿੰਦੇ ਜੇ ਇੰਨੀ ਗੱਲ ਸੀ Amritpal Mehron ਉਹਨਾਂ ਨੂੰ ਕੋਈ ਰੁਪਏ ਦੇਣ ਦਾ ਪਰਿਵਾਰ ਦੇ ਲਈ, ਪਰਿਵਾਰ ਚੱਲ ਪੈਂਦਾ, ਕਹਿੰਦੇ ਇਹ ਵੀ ਕਰ ਦਿੰਦੇ ਇੱਕ ਸਾਈਡ 'ਤੇ।
ਨਹੀਂ ਜੀ ਨਹੀਂ, ਕੋਈ ਪਰਿਵਾਰ ਇਹ ਜਿੱਥੇ ਦੇਖੀਦਾ ਵੀ ਇੱਥੇ ਇੱਕ ਕੋਈ ਜਾਨਵਰ ਆਉਂਦਾ, ਬੱਚੇ ਉਹ ਇੱਟਾਂ ਦੇ ਵਿੱਚ ਕਿਸੇ ਲ ਲਵਾਰਸ ਥਾਂ ਦੇ ਉੱਤੇ ਆਂਡੇ ਦੇ ਕੇ ਬੱਚੇ ਪਾਲ ਲੈਂਦਾ। ਇਹ ਮਹਾਰਾਜ ਦਿੰਦਾ ਰੋਟੀ ਸਭ ਨੂੰ ਦਿੰਦਾ, ਇਹ ਤਾਂ ਵਾਧੂ ਗੱਲਾਂ ਹੈਗੀਆਂ ਵੀ ਕਿਸੇ ਦਾ ਨਹੀਂ ਚੱਲਦਾ, ਪਰਮਾਤਮਾ ਸਭ ਨੂੰ ਰੋਟੀ ਦਿੰਦਾ। ਕੋਈ ਥੋੜ੍ਹੀ ਜਿਹੀ ਹੋਰ ਢੰਗ ਨਾਲ ਖਾਂਦਾ, ਕੋਈ ਹੋਰ ਢੰਗ ਨਾਲ ਖਾਂਦਾ, ਇਹ ਇਹ ਗੱਲਾਂ ਤਾਂ ਨਹੀਂ ਹੈਗੀਆਂ ਵੀ ਪਰਿਵਾਰ ਨਹੀਂ ਚੱਲਦਾ ਇਹਨਾਂ ਗੱਲਾਂ ਬਿਨਾਂ। ਜਿਹੜੇ ਇਹ ਕੁਛ ਨਹੀਂ ਕਰਦੇ ਪਰਿਵਾਰ ਤਾਂ ਉਹਨਾਂ ਦਾ ਵੀ ਚੱਲਦਾ ਹੀ ਆ।
ਪਰ ਜਿਵੇਂ ਦੋ ਪੱਖ ਨੇ ਹੁਣ ਅੰਕਲ ਜੀ, ਦੇਖੋ ਹਨਾ, ਦੋ ਪੱਖ। ਇੱਕ ਪੱਖ ਇਹ ਹੈ, ਕਹਿ ਰਹੇ ਲੋਕ, ਕਹਿੰਦੇ ਕਿ ਬਹੁਤ ਵਧੀਆ ਹੋਇਆ ਜੋ ਹੋਇਆ, ਇਹਦਾ ਕੰਟੈਂਟ ਇਹੋ ਜਿਹਾ ਸੀ, ਇਹੋ ਜਿਹੀਆਂ ਵੀਡੀਓ ਸੀ, ਅਸ਼ਲੀਲ ਵੀਡੀਓ ਸੀ, ਬੱਚਿਆਂ ਨੂੰ ਨਾਲ ਲੈ ਕੇ ਬਣਾਉਂਦੀ ਸੀ, ਉਹ ਗੰਦ ਮੰਦ ਸਾਡੇ ਬੱਚੇ ਦੇਖਦੇ ਸੀ, ਲੋਕ ਕਹਿੰਦੇ ਠੀਕ ਹੋਇਆ। ਪਰ ਕੁਛ ਤਬਕਾ ਇਹ ਕਹਿ ਰਿਹਾ ਕਿ ਕਿਸੇ ਦੀ ਜਾਨ ਲੈਣ ਦਾ ਅਧਿਕਾਰ ਕਿਸੇ ਬੰਦੇ ਨੂੰ ਨਹੀਂ ਹੈ।
ਕਿਸੇ ਦੀ ਜਾਨ ਲੈਣ ਦਾ ਅਧਿਕਾਰ ਬੰਦੇ ਨੂੰ ਤਾਂ ਨਹੀਂ ਹੈਗਾ, ਇਹ ਗੱਲ ਮੈਂ ਮੰਨਦਾ। ਜਿਹੜਾ ਚੰਗਾ ਹੋਇਆ ਤੇ ਮਾੜਾ ਹੋਇਆ ਵਾਲੀ ਕਹਾਣੀ ਆ, ਇਹ ਆਪਾਂ ਹਮੇਸ਼ਾ ਕਹਿ ਦਿੰਦੇ ਵੀ ਮਹਾਰਾਜ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਜੇ ਤਾਂ ਇਹ ਕੁਦਰਤ ਨੇ, ਪਰਮਾਤਮਾ ਨੇ ਇਹ ਸਾਰੀ ਖੇਡ ਰਚੀ ਆ ਤਾਂ ਚੰਗਾ ਹੋ ਗਿਆ, ਜੇ ਕਿਸੇ ਇਹ ਇਹਨਾਂ ਬੱਚਿਆਂ ਨੇ ਗਲਤੀ ਕੀਤੀ ਆ ਫਿਰ ਮਾੜਾ ਹੋ ਗਿਆ। ਮੈਂ ਤਾਂ ਇਹੀ ਸਮਝਦਾ ਵੀ ਜੋ ਹੋਇਆ ਇਹ ਪਰਮਾਤਮਾ ਦੀ ਖੇਡ ਆ, ਉਹਨੇ ਜੋ ਕੀਤਾ ਬਸ ਠੀਕ ਕੀਤਾ ਬਸ।
ਦੋ ਤਿੰਨ ਵਾਰ ਪਹਿਲਾਂ ਸਮਝਾਇਆ ਵੀ ਸੀ Amritpal Mehron ਨੇ
ਕਹਿੰਦੇ ਆ ਜੀ, ਮੈਨੂੰ ਨਹੀਂ ਇਸ ਗੱਲ ਬਾਰੇ ਪਤਾ, ਕਹਿੰਦੇ ਆ ਵੀ ਉਹਨੂੰ ਪਹਿਲਾਂ ਸੱਦਿਆ ਸੀ, ਉਹ ਪਿੰਡ ਵੀ ਆਈ ਸੀ ਅਤੇ ਮੈਨੂੰ ਤਾਂ ਨਹੀਂ ਮਿਲੀ, ਮੈਂ ਐਵੇਂ ਕਹਿ ਦਿਆਂ।
ਇੱਥੇ ਮਹਿਰੋਂ ਪਿੰਡ।
ਹਾਂ, ਆਈ ਸੀਗੀ ਅਤੇ ਉਹਨੂੰ ਸਮਝਾਇਆ ਸੀ ਇੱਥੇ ਕ ਇਹ ਗੱਲ ਕਨੀ ਕਹਿ ਕੇ ਗਈ, ਮੰਨ ਕੇ ਵੀ ਗਈ ਹੈ ਵੀ ਮੈਂ ਨਹੀਂ ਹੁਣ ਇੱਦੂ ਗਾਂਹ ਨੂੰ ਕਰਦੀ ਇਹੋ ਜਿਹਾ ਕੁਛ। ਉਦੋਂ ਹਟ ਵੀ ਗਈ ਸੀ ਕਿ ਮੈਂ ਸੁਣਦਾ ਵਿੱਚੋਂ ਹਟ ਵੀ ਗਈ ਸੀ, ਦੁਬਾਰਾ ਫੇਰ ਪਤਾ ਨਹੀਂ ਇਹਨੇ ਸ਼ੁਰੂ ਸ਼ੁਰੂ ਕਰ ਲਿਆ ਕੋਈ ਇਹ।
ਤੇ ਜੋ ਇਹਦਾ ਕੰਟੈਂਟ ਸੀਗਾ, ਜਿਸ ਹਿਸਾਬ ਦੀ ਮੰਨ ਲਓ ਉਹਦੇ ਵਿੱਚ ਸਾਰਾ ਕੁਝ ਬੋਲਦੀ ਸੀ ਜਾਂ ਵੀਡੀਓ ਸੀ, ਜੋ ਕੁਝ ਦਿਖਾਉਂਦੀ ਸੀ, ਉਹ ਚੀਜ਼ਾਂ ਨੂੰ ਲੈ ਕੇ ਲੋਕ ਇਹ ਗੱਲਾਂ ਵੀ ਕਰ ਰਹੇ ਨੇ, ਕਹਿੰਦੇ ਕਿ ਤਾਲੀਬਾਨੀ ਰਾਜ ਥੋੜ੍ਹੀ ਹੈ ਸਾਡਾ, ਕਹਿੰਦੇ ਇੱਥੇ ਕਾਨੂੰਨ ਹੈ, ਕਾਨੂੰਨ ਸਜ਼ਾ ਦਊਗਾ।
ਬਿਲਕੁਲ ਜੀ, ਕਾਨੂੰਨ ਹੁਣ ਕਾਨੂੰਨ ਜੇ ਕਾਨੂੰਨ ਨੇ ਸਜ਼ਾ ਦੇਣੀ ਆ ਤਾਂ ਕਾਨੂੰਨ ਦੇ ਦਾਇਰੇ 'ਚ ਉਹ ਬੱਚੇ ਚਲੇ ਗਏ ਆ, ਦੋਨੇ ਅਰੈਸਟ ਹੋ ਗਏ ਆ, ਕਾਨੂੰਨ ਦੇ ਦਾਇਰੇ 'ਚ ਚਲੇ ਗਏ ਆ। ਹੁਣ ਗੱਲ ਜਿਹੜੀ ਹੈ, ਕਾਨੂੰਨ ਜਿਹੜਾ ਬਣਿਆ ਹੈਗਾ, ਕਾਨੂੰਨ ਦੇ ਥੱਲੇ ਵੀ ਤਾਂ ਅਫਸਰ ਕੰਮ ਕਰਦੇ, ਸਰਕਾਰ ਕੰਮ ਕਰਦੀ ਆ। ਅਫਸਰਾਂ ਦੇ ਵੀ ਧੀਆਂ ਪੁੱਤ ਹੈਗੇ, ਉਹਨਾਂ ਦੇ ਵੀ ਨਿੱਕੇ ਬੱਚੇ ਵੱਡੇ ਬੱਚੇ ਸਾਰੇ ਹੈਗੇ, ਉਹ ਵੀ ਤਾਂ ਸਾਰਾ ਕੁਛ ਇਹ ਦੇਖਦੇ ਆ। ਅਫਸਰ ਖੁਦ ਵੀ ਤਾਂ ਦੇਖਦੇ ਆ ਨਾ ਇਹ ਕੁਛ ਵੀ ਕੀ ਹੋਈ ਜਾਂਦਾ। ਚੰਗਾ ਤਾਂ ਇਹ ਹੋਵੇ ਵੀ ਇਸ ਸਰਕਾਰ ਨੂੰ ਜਾਂ ਇਹਨਾਂ ਚੰਗੇ ਅਫਸਰਾਂ ਨੂੰ ਇਹ ਜੇ ਲੋਕਾਂ ਨੂੰ ਪਹਿਲਾਂ ਹੀ ਨੱਥ ਪਾ ਦੇਣੀ ਚਾਹੀਦੀ ਹੈ ਤਾਂ ਕਿ ਕਿਸੇ ਦਾ ਹੋਰ ਦਾ ਭਵਿੱਖ ਖਰਾਬ ਨਾ ਹੋਵੇ। ਹੁਣ ਭਵਿੱਖ ਤਾਂ ਇਹਨਾਂ ਦਾ ਵੀ ਤਾਂ ਖਰਾਬ ਹੁੰਦਾ ਨਾ, ਜਿਨ੍ਹਾਂ ਨੇ ਇਹ ਕੰਮ ਕੀਤਾ, ਹੁਣ ਅੰਦਰ ਚਲੇ ਜਾਣਗੇ, ਰਿਕਾਰਡ ਖਰਾਬ ਹੋ ਗਿਆ, ਉਹਨਾਂ 'ਤੇ ਪਰਚਾ ਦਰਜ ਹੋ ਗਿਆ, ਸੌ ਕੁਛ ਹੋ ਗਿਆ। ਇਹ ਇਹਨਾਂ ਨੇ ਵੀ ਤਾਂ ਦੁੱਖ ਭੋਗਣੇ, ਤਰੀਕਾਂ ਭੁਗਤਣੀਆਂ। ਸਰਕਾਰ ਨੂੰ ਹੀ ਚਾਹੀਦਾ ਵੀ ਇਹ ਇਹ ਜਿਹਾ ਕੰਮ ਨੂੰ ਪੰਜਾਬ 'ਚੋਂ ਬੰਦ ਕਰਨਾ ਚਾਹੀਦਾ। ਇਹਨਾਂ ਨੂੰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜੇ ਕੋਈ ਬੰਦਾ ਇਹੋ ਜਿਹਾ ਗਲਤ ਕਰਦਾ, ਉਹਨੂੰ ਆਪੇ ਹੀ ਇਹ ਰੋਕਣ ਵੀ ਤੂੰ ਭਾਈ ਇਹ ਕੰਟਰੋਲ ਨੂੰ ਬਾਹਰ ਨਾ ਨਿਕਲਣਾ।
Amritpal Mehron ਨੇ ਵੀਡੀਓ ਵੀ ਸਾਂਝੀ ਕੀਤੀ ਹੈ ਲਾਈਵ ਹੋ ਕੇ, ਉਹ ਕਹਿੰਦੇ ਕਿ ਇੱਕ ਲੁਥਰਾ ਨਾਂ ਦੀ ਜਿਹੜੀ ਕੁੜੀ ਸੀ ਉਹਨੂੰ ਵੀ ਸਮਝਾਇਆ ਸੀ, ਪਰ ਬਾਅਦ ਦੇ ਵਿੱਚ ਸ਼ਾਇਦ ਉਹਨੇ ਵੀਡੀਓਜ਼ ਕਹਿੰਦੇ ਪਾਈਆਂ, ਪਤਾ ਨਹੀਂ ਬਾਅਦ ਦੇ ਵਿੱਚ ਫੇਰ ਪਾਉਣ ਲੱਗ ਗਈ ਸੀ। ਇੱਕ ਵੀਡੀਓ ਵੀ ਵਾਇਰਲ ਹੋਈ ਜਦੋਂ Amritpal Mehron ਜਾਂਦੇ ਨੇ, ਸਮਝਾਉਂਦੇ ਨੇ, ਸਿਰ 'ਤੇ ਚੁੰਨੀ ਦੇ ਕੇ ਆਉਂਦੇ ਨੇ।
ਦੇਖੋ ਜੀ, Amritpal Mehron ਦਾ ਸਭ ਤੋਂ ਪਹਿਲਾਂ ਤਾਂ ਵੱਡਾ ਕੰਮ ਇਹ ਆ ਵੀ ਚਾਹੇ ਕੋਈ ਚੰਗਾ ਕਰੀ ਜਾਂਦਾ, ਚਾਹੇ ਕੋਈ ਮਾੜਾ ਕਰੀ ਜਾਂਦਾ, ਉਹ ਪੰਜਾਬ ਦਾ ਧੀ ਪੁੱਤ ਆ। ਉਹਨੂੰ ਸਭ ਤੋਂ ਪਹਿਲਾਂ ਹਰ ਇੱਕ ਕੁੜੀ ਨੂੰ ਭੈਣ ਕਹਿੰਦਾ। ਉਹ ਭੈਣ ਕਹਿ ਕੇ deepika luthra ਨੂੰ ਬੁਲਾਇਆ, ਸਿਰ 'ਤੇ ਉਹਦੇ ਚੁੰਨੀ ਦਿੱਤੀ ਹੈ, ਭੈਣ ਕਹਿ ਕੇ ਹੀ ਹੋ ਸਕਦਾ ਇਹਨੂੰ ਕਮਲ ਕੌਰ ਨੂੰ ਬੁਲਾਇਆ ਹੋਵੇ। ਇਹ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਅਤੇ ਭੈਣਾਂ ਹੀ ਸਮਝਣੀਆਂ ਚਾਹੀਦੀਆਂ ਖਾਲਸੇ ਦੀਆਂ। ਜਿਹੜਾ ਖਾਲਸੇ ਦਾ ਉਹਨੇ ਚੋਲਾ ਪਾਇਆ ਹੋਇਆ, ਉਹਦੇ ਮੁਤਾਬਕ ਉਹਦੀਆਂ ਸਾਰੀਆਂ ਭੈਣਾਂ ਅਤੇ ਮਾਵਾਂ ਧੀਆਂ ਹੀ ਲੱਗਦੀਆਂ। ਉਹਦੇ ਮੁਤਾਬਕ ਉਹ ਭੈਣਾਂ ਹੀ ਸਮਝ ਕੇ ਪਹਿਲਾਂ ਸਾਰਿਆਂ ਨੂੰ ਕਹਿੰਦਾ ਅਤੇ ਭੈਣਾਂ ਨੂੰ ਚਾਹੀਦਾ ਵੀ ਆਪ ਹੀ ਰੋਲ ਸਹੀ ਕਰਨ।
ਤੇ ਉਹ ਲੁਥਰਾ ਨੇ ਵੀ ਬਾਅਦ 'ਚੋਂ ਕੋਈ ਇਹਨਾਂ ਖਿਲਾਫ ਦਰਖਾਸਤ ਦਿੱਤੀ ਸੀ?
ਮੈਨੂੰ ਨਹੀਂ ਇਸ ਬਾਰੇ ਪਤਾ ਜੀ, ਮੇਰੇ ਨਾਲ ਘੱਟ ਹੀ ਗੱਲ ਹੁੰਦੀ ਉਹਨਾਂ ਦੀ।
ਪਰ ਹੁਣ ਜਿਹੜਾ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਤੁਸੀਂ ਇੱਕ ਬਾਪ ਹੋ ਹਨਾ, ਤੁਹਾਡੇ ਬੱਚੇ ਨੇ, ਤੁਸੀਂ ਇੱਕ ਬਾਪ ਦੀ ਹੈਸੀਅਤ ਦੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ ਚੀਜ਼ਾਂ ਨੂੰ, ਸਾਰਾ ਕੁਝ ਜੋ ਚੱਲ ਰਿਹਾ ਸੋਸ਼ਲ ਮੀਡੀਆ 'ਤੇ, ਕੋਈ ਪੱਖ 'ਚ ਹੈ, ਕੋਈ ਵਿਰੋਧ 'ਚ ਹੈ, ਤੁਸੀਂ ਕਿਵੇਂ ਦੇਖਦੇ ਹੋ ਇੱਕ ਪਿਤਾ ਦੀ ਨਜ਼ਰ ਤੋਂ? ਕਿਉਂਕਿ ਪਿਤਾ ਨੂੰ ਤਾਂ ਹਰੇਕ ਬੱਚਾ ਪਿਆਰਾ ਹੁੰਦਾ, ਚਾਹੇ ਕੋਈ ਉਹਦਾ ਚੰਗਾ ਹੈ, ਮਾੜਾ ਹੈ, ਕੁਛ ਵੀ ਹੈ, ਪਿਤਾ ਨੂੰ ਤਾਂ ਸਾਰੇ ਬੱਚੇ ਇੱਕ ਬਰਾਬਰ ਹੁੰਦੇ ਨੇ।
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਇੰਨੀ ਗਰਮੀ ਦੇ ਵਿੱਚ ਮੈਂ ਵੀਹ ਬਾਈ ਕਿਲੋਮੀਟਰ ਦੂਰ ਆਪਦੀ ਮਿਹਨਤ ਕਰਨ ਆਉਣਾ, ਅਤੇ ਮੈਂ ਵੀ ਚਾਹੁੰਦਾ ਵੀ ਮੇਰੇ ਬੱਚੇ ਜਿਹੜੇ ਉਹ ਮੇਰੇ ਨਾਲ ਮਿਹਨਤ ਕਰਨ, ਅਤੇ ਜਿਹੜੇ ਲੋਕ ਇਹ ਕੰਮ ਗਲਤ ਕਰਦੇ ਆ, ਗਲਤ ਵੀਡੀਓ ਬਣਾਉਂਦੇ ਜਾਂ ਗਲਤ ਕਿਸੇ ਤਰ੍ਹਾਂ ਦਾ ਇਹੋ ਜਿਹਾ ਸਿਸਟਮ ਬਣਾਈ ਬੈਠੇ ਆ, ਉਹਨਾਂ ਨੂੰ ਹੀ ਮੈਂ ਤਾਂ ਫੇਰ ਦੁਬਾਰਾ ਕਹੂੰਗਾ ਵੀ ਤੁਸੀਂ ਨਾ ਇਹ ਕੰਮ ਕਰੋ, ਇਹ ਇਹਦੇ ਤੋਂ ਸੁਧਰ ਜਾਣਾ ਚਾਹੀਦਾ। ਇਹ ਪੰਜਾਬ ਦੀ ਧਰਤੀ ਆ, ਇੱਥੇ ਇਹ ਕੰਮ ਚੰਗਾ ਨਹੀਂ ਲੱਗਦਾ।
ਕਿਉਂਕਿ ਉਹ ਸਮੇਂ-ਸਮੇਂ 'ਤੇ ਕਹਿੰਦੇ ਵੀ ਰਹਿੰਦੇ Amritpal Mehron ਕਿ ਕੋਈ ਇਹੋ ਜਿਹਾ ਕੁਛ ਨਾ ਕਰੇ, ਪੰਜਾਬ ਦੇ ਵਿੱਚ ਤੁਸੀਂ ਰਹੋ, ਖੁੱਲ੍ਹ ਕੇ ਜ਼ਿੰਦਗੀ ਜਿਓ ਆਪਦੀ। ਪਰ ਤੁਸੀਂ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਹੋਰ ਗੱਲਾਂ ਆਉਂਦੀਆਂ, ਜਿਵੇਂ ਕਈ ਵਾਰ ਲੋਕ ਇਹ ਕਹਿਣ ਲੱਗ ਜਾਂਦੇ ਕਿ ਕਈ ਵਾਰ ਰੁਪਏ ਪਿੱਛੇ ਨਾ ਕਰਤਾ ਹੋਵੇ, ਕੁਛ ਇਹੋ ਜਿਹਾ ਕੁਛ ਤਾਂ ਨਹੀਂ?
ਇਹ ਅੰਮ੍ਰਿਤਪਾਲ ਨੇ ਰੁਪਈਆਂ ਪਿੱਛੇ? ਠੀਕ ਹੈ ਜੀ, ਆਪਦੀ ਆਪਦੀ ਸੋਚ ਹੁੰਦੀ ਆ। ਮੈਂ ਅੱਜ ਵੀ ਤੁਹਾਨੂੰ ਦਿਖਾ ਸਕਦਾ, ਰਿਕਾਰਡ ਕਢਾ ਸਕਦੇ ਹਾਂ, ਮੇਰੇ ਘਰ ਦਾ ਛੇਆਂ ਮਹੀਨਿਆਂ ਦਾ ਬਿੱਲ ਪਿਆ ਦੇਣ ਵਾਲਾ,
ਅੱਛਾ
ਉਹ ਮੈਂ ਆਪਦੀ ਇੱਧਰੋਂ ਮਿਹਨਤ 'ਚੋਂ ਦੇਣਾ, ਅੰਮ੍ਰਿਤਪਾਲ ਦੇ ਪੈਸਿਆਂ ਦਾ ਨਹੀਂ ਦੇਣਾ। ਜੇ ਅੰਮ੍ਰਿਤਪਾਲ ਕੋਲੇ ਪੈਸੇ ਹੋਣਗੇ ਵੀ ਅਸੀਂ ਨਹੀਂ ਵਰਤਦੇ, ਨਾ ਜੀ ਨਾ ਨਾ।
ਅੱਛਾ
ਸਾਡਾ ਮਤਲਬ ਸਾਡੀ ਆਪਦੀ ਜ਼ਿੰਦਗੀ, ਆਪਦੀ ਕਮਾਈ, ਆਪਦੀ ਕਰਕੇ ਖਾਂਦੇ ਹਾਂ, ਠੀਕ ਹੈ। ਹਾਂ, ਇਹ ਨਹੀਂ ਗੱਲ ਹੈਗੀ, ਨਾ ਨਾ ਪੈਸਿਆਂ ਦੀ ਖਾਤਰ ਅਸੀਂ ਪੈਸੇ ਨਹੀਂ, ਇਹ ਤਾਂ ਸੋਚ ਹੀ ਨਹੀਂ ਸਾਡੀ, ਠੀਕ ਹੈ ਨਾ ਗੱਲ।
ਕਮਲ ਕੌਰ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੁਲਿਸ ਇੱਕ ਪਾਸੇ ਇਹ ਵੀ ਕਹਿ ਰਹੀ ਹੈ ਕਿ ਨੌ ਤਰੀਕ ਨੂੰ ਪ੍ਰਮੋਸ਼ਨ ਵੀਡੀਓ ਬਣਾਉਣ ਦੇ ਬਹਾਨੇ ਨਾਲ ਬੁਲਾਇਆ ਗਿਆ Amritpal Mehron ਦੇ ਸਾਥੀਆਂ ਵੱਲੋਂ।
ਅੰਮ੍ਰਿਤਪਾਲ ਦੂਜਾ ਕਮਲ ਕੌਰ ਦੇ ਮਾਪਿਆਂ ਨੂੰ ਵੀ ਸੁਨੇਹਾ ਉਹੀ ਆ, ਅਤੇ ਜਿਹੜੇ ਕਮਲ ਕੌਰ ਵਰਗੀਆਂ ਹੋਰ ਆ ਉਹਨਾਂ ਦੇ ਮਾਪਿਆਂ ਨੂੰ ਵੀ ਸੁਨੇਹਾ ਇਹੀ ਆ ਵੀ ਪਲੀਜ਼ ਆਪਦੇ ਬੱਚਿਆਂ ਨੂੰ ਤੁਸੀਂ ਪਹਿਲਾਂ ਹੀ ਕੰਟਰੋਲ 'ਚ ਰੱਖੋ, ਸਮਝਾ ਕੇ ਰੱਖੋ, ਨਾ ਇਹ ਕੰਮ ਕਰਨ, ਬਸ ਇਹੀ ਸੁਨੇਹਾ ਦੇਵਾਂਗਾ ਮੈਂ ਤੁਹਾਨੂੰ ਬਸ।
ਆਖਰੀ ਸਵਾਲ ਹੈ ਜੀ ਆਪਣਾ, Amritpal Mehron ਦੇ ਤੁਸੀਂ ਇਸ ਕੀਤੇ ਕੰਮ ਨੂੰ ਕਹਿ ਲਓ ਜਾਂ ਪੁਲਿਸ ਜਿਸ ਹਿਸਾਬ ਨਾਲ ਕਹਿ ਰਹੀ ਹੈ, ਪੁਲਿਸ ਇਹ ਐਲੀਗੇਸ਼ਨ ਲਗਾ ਰਹੀ ਹੈ ਕਿ Amritpal Mehron ਨੇ ਜਾਂ ਇਹਦੇ ਸਾਥੀਆਂ ਨੇ ਬੁਲਾਇਆ ਸੀ ਪਹਿਲਾਂ ਨੌ ਤਰੀਕ ਨੂੰ ਕਮਲ ਕੌਰ ਨੂੰ ਇੱਕ ਵੀਡੀਓ ਦੇ ਬਹਾਨੇ, ਉਸ ਤੋਂ ਬਾਅਦ ਗਲਾ ਘੋਟਿਆ, ਫੇਰ ਕਹਿੰਦੇ ਇਹ ਕਤਲ ਕੀਤਾ।
ਦੇਖੋ ਜੀ, ਇਹਦੇ 'ਚ ਅੰਮ੍ਰਿਤਪਾਲ ਤਾਂ ਨਹੀਂ ਹੈਗਾ ਇਸ ਕਤਲ ਦੇ ਵਿੱਚ। ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਉਹ ਤਾਂ ਇੱਥੇ ਹੈ ਨਹੀਂ ਗਾ, ਪਤਾ ਨਹੀਂ ਕਿੱਥੇ ਆ ਉਹ। ਉਹ ਨਾਲ ਦੇ ਮੁੰਡੇ ਆ, ਉਹ ਵੀ ਮੁੰਡੇ ਸਾਡੇ ਹੀ ਆ ਸਮਝ ਲਓ, ਜਦੋਂ ਉਹਦੇ ਨਾਲ ਰਹਿੰਦੇ ਫਿਰ ਆਪਣੇ ਮੁੰਡੇ ਪੰਜਾਬ ਦੇ ਹੀ ਮੁੰਡੇ ਆ। ਅਤੇ ਉਹਨਾਂ ਨੇ ਚੰਗਾ ਕੀਤਾ ਜਾਂ ਮਾੜਾ ਕੀਤਾ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਹਟਿਆ ਵੀ ਜੇ ਤਾਂ ਕੁਦਰਤ ਦੇ ਨਿਯਮਾਂ ਨਾਲ ਹੋਇਆ ਤਾਂ ਚੰਗਾ ਹੋਇਆ, ਅਤੇ ਜੇ ਵੀ ਕਿਸੇ ਨੇ ਧੱਕੇ ਨਾਲ ਕਰਤਾ ਫਿਰ ਮਾੜਾ ਵੀ ਸਮਝ ਸਕਦੇ ਹਾਂ, ਠੀਕ ਹੈ ਨਾ।
ਆਖਰੀ ਵਾਰ ਕਦੋਂ ਗੱਲ ਹੋਈ ਸੀ ਮਹਿਰੋਂ ਨਾਲ ਤੁਹਾਡੀ?
ਮੇਰੇ ਨਾਲ ਉਹਨਾਂ ਦੀ ਗੱਲ ਮੇਰਾ ਖਿਆਲ ਵੀ ਤੀਹ ਕਿ ਇਕੱਤੀ ਤਰੀਕ ਨੂੰ ਹੋਈ ਸੀਗੀ ਅਤੇ ਪਹਿਲੀ ਨੂੰ ਤਾਂ ਉਹ ਫਿਰ ਗਏ ਏਅਰਪੋਰਟ ਤੋਂ ਮੁੜ ਕੇ, ਫਿਰ ਨਹੀਂ ਮੈਨੂੰ ਪਤਾ ਕਿੱਥੇ ਉਹ।
ਅੱਛਾ, ਵੈਸੇ ਘਰੇ ਆਉਂਦੇ ਰਹਿੰਦੇ ਨੇ ਪਿੰਡ, ਤੁਹਾਨੂੰ ਮਤਲਬ ਮਿਲਦੇ ਰਹਿੰਦੇ ਨੇ?
ਕਈ ਵਾਰੀ ਆਉਂਦੇ ਰਹਿੰਦੇ, ਲਗਾਤਾਰ ਵੀ ਆਉਂਦੇ ਰਹਿੰਦੇ ਕਈ ਵਾਰੀ, ਕਈ ਵਾਰੀ ਹਫ਼ਤਾ ਹਫ਼ਤਾ ਕਈ, ਹਾਂ ਘਰੇ ਹੀ ਰਹਿੰਦੇ, ਹੋਰ ਕਿੱਥੇ ਜਾਣਾ। ਕਈ ਵਾਰੀ ਦਸ ਦਸ ਦਿਨ ਆਉਂਦੇ ਵੀ ਨਹੀਂ, ਜਦੋਂ ਕਿਤੇ ਬਾਹਰ ਦੂਰ ਨੇੜੇ ਚਲੇ ਜਾਂਦੇ ਆ। ਹੂੰ।
ਹੁਣ ਤੱਕ ਜਿਹੜੇ ਮ- ਜਿੰਨੇ ਵੀ ਉਹਨਾਂ ਨੂੰ ਸ- ਉਹਨਾਂ ਨੇ ਜਿੰਨੇ ਵੀ ਮੁੰਡੇ ਕੁੜੀਆਂ ਨੂੰ ਸਮਝਾਇਆ, ਗੱਲਬਾਤ ਹੋਈ, ਵੀਡੀਓਜ਼ ਆਈਆਂ, ਉਹਦੇ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ?
ਨਹੀਂ, ਮੈਂ ਮੈਂ ਕੁਛ ਨਹੀਂ ਜੀ, ਮੈਂ ਅਨਪੜ੍ਹ ਬੰਦਾ ਅਤੇ ਮੈਂ ਨਾ ਤਾਂ ਬਾਹਲੀਆਂ ਉਹਦੀਆਂ ਵੀਡੀਓ ਵੂਡੀਓ ਹੀ ਵੇਖਦਾ ਅਤੇ ਨਾ ਹੀ ਮੈਂ ਇਸ ਗੱਲ ਦੇ ਵਿੱਚ ਕੋਈ ਇੰਟਰਫੇਅਰ ਕਰਦਾ।
ਵੈਸੇ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ ਉਹਦੀਆਂ ਵੀਡੀਓਜ਼?
ਨਹੀਂ, ਮੈਂ ਤਾਂ YouTube 'ਤੇ ਤਾਂ ਆਹ ਦੇਖੀ ਹੈ ਨਾ ਕੱਲ੍ਹ ਦਾ, YouTube 'ਤੇ ਤਾਂ ਮਾੜਾ ਮੋਟਾ ਦੇਖ ਲਈਦਾ, ਇੰਸਟਾਗ੍ਰਾਮ ਤਾਂ ਮੈਨੂੰ ਚਲਾਉਣਾ ਹੀ ਨਹੀਂ ਆਉਂਦਾ, ਨਾ ਹੀ ਮੈਂ ਉਹ 'ਤੇ ਚਲਾਉਣਾ ਹੈਗਾ। ਅਤੇ ਬੇਸ਼ੱਕ ਦੀ ਮੇਰਾ ਫੋਨ ਚੈੱਕ ਕਰ ਲਓ, ਮੈਨੂੰ ਮੇਰਾ ਤਾਂ ਕੰਮ, ਮੈਨੂੰ ਤਾਂ ਇਸ ਮੌਕੇ ਦੁਪਹਿਰੇ ਰੋਟੀ ਖਾਣ ਵਾਸਤੇ ਟਾਈਮ ਹੁੰਦਾ ਥੋੜ੍ਹਾ ਜਿਹਾ ਘੰਟਾ ਕੁ, ਅਤੇ ਸੁਬਾਹ ਸਾਢੇ ਸੱਤ ਸਵਾ ਸੱਤ ਕੰਮ 'ਤੇ ਲੱਗ ਜਾਣਾ, ਸ਼ਾਮ ਨੂੰ ਸੱਤ ਵੱਜ ਜਾਂਦੇ ਆ, ਅਤੇ ਮੁੜ ਕੇ ਥੰਬ ਥੱਕ ਕੇ ਜਾ ਕੇ ਨਹਾ ਕੇ ਸੌਂ ਜਾਈਦਾ ਰੋਟੀ ਖਾ ਕੇ, ਬਸ ਇੰਨਾ ਹੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸਨ ਸਾਡੇ ਨਾਲ Amritpal Mehron ਦੇ ਪਿਤਾ ਜੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਅਸਲ ਦੇ ਵਿੱਚ ਜੋ ਸਾਨੂੰ ਦਿਸਦਾ ਉਸ ਦੇ ਪਿੱਛੇ ਦੀਆਂ ਕਹਾਣੀਆਂ ਕੀ ਹੁੰਦੀਆਂ ਨੇ, ਇਹ ਪੱਖ ਵੀ ਜ਼ਰੂਰੀ ਸੀ, ਕਿਉਂਕਿ ਲੋਕ ਇੱਕ ਪਾਸੇ ਸਪੋਰਟ ਵੀ ਕਰ ਰਹੇ ਨੇ, ਦੂਜੇ ਪਾਸੇ ਲੋਕ ਮਾੜਾ ਚੰਗਾ ਵੀ ਬੋਲ ਰਹੇ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਪਰ ਇੱਕ ਪੱਖ ਪਰਿਵਾਰ ਦਾ ਵੀ ਆਉਣਾ ਜ਼ਰੂਰੀ ਹੈ, ਕਿਉਂਕਿ ਜੋ ਵੀ ਕੁਛ ਹੁੰਦਾ ਉਹ ਪਰਿਵਾਰ ਬਹੁਤ ਕੁਛ ਝੱਲਦਾ ਹੈਗਾ। ਬੱਚਾ ਬਾਹਰ ਜਿੱਥੇ ਮਰਜ਼ੀ ਜੋ ਮਰਜ਼ੀ ਕਰਦਾ ਹੋਵੇ, ਪਰ ਪਰਿਵਾਰ ਜਿਹੜਾ ਉਹ ਹਮੇਸ਼ਾ ਬਹੁਤ ਕੁਛ ਝੱਲਦਾ ਅਤੇ ਪਰਿਵਾਰ ਹੀ ਬੱਚੇ ਦੀ ਅਸਲ ਹਿੰਮਤ ਹੁੰਦਾ ਹੈਗਾ। ਤਾਂ ਪਰਿਵਾਰ ਦਾ ਬਿਆਨ, ਪਰਿਵਾਰ ਦਾ ਪੱਖ ਮੀਡੀਆ ਸਾਹਮਣੇ, ਦੁਨੀਆ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਸੀ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, pro Punjab T V.